ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਾਨੂੰਨ ਦੇ ਰਾਖਿਆਂ ਦੀ ਗੱਲ ਨਾ ਕਰ ਲਈਏ ਮਾੜੀ ਜਿਹੀ? ਜਿਹੜੇ ਕਹਿੰਦੇ ਨੇ ਕਾਨੂੰਨ ਦੇ ਹੱਥ ਬੜੇ ਲੰਬੇ ਹੁੰਦੇ ਆ, ਮਤਲਬ ਕਾਨੂੰਨ ਦੇ ਹੱਥ ਜੇ ਬੰਦਾ ਦੁਬਈ ਚਲਾ ਜਾਵੇ, ਉੱਥੇ ਤੱਕ ਪਹੁੰਚ ਸਕਦੇ ਆ, ਗਲਮੇ ਤੋਂ ਫੜ ਕੇ ਜਹਾਜ਼ 'ਚ ਬਹਾ ਕੇ ਅੰਮ੍ਰਿਤਸਰ ਏਅਰਪੋਰਟ ਤੇ ਉਤਾਰ ਕੇ ਉਹਨੂੰ ਬਠਿੰਡੇ ਲਿਆ ਸਕਦੇ ਆ। ਇਹ ਸੱਚਾਈ ਆ ਨਾ, ਇਹ ਤੋਂ ਮੁਨਕਰ ਨਾ ਹੋਇਓ। ਹੁਣ ਜਿਹੜੀ ਗੱਲ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦਿਓ। ਵੈਸੇ ਕੌਫੀ ਪੀਣ ਨੂੰ ਜੀ ਕਰਦਾ ਸੀ, ਟਾਈਮ ਘੱਟ ਹੈ, ਫਿਰ ਪੀਵਾਂਗੇ ਬਾਅਦ ਵਿੱਚ। ਸੁਣਿਓ ਗੱਲ। ਤਿੰਨ ਵਕੀਲ ਹੈ ਜੀ, ਤਿੰਨ, ਵੈਸੇ ਗਿਣਤੀ ਦੇ ਵਿੱਚ ਪੰਜ ਹੋ ਜਾਣੇ, ਕਿਉਂਕਿ ਖਾਰਾ ਵਕੀਲ ਪਿਓ ਤੇ ਪੁੱਤ ਨੇ, ਤੇ ਘੁੰਮਣ ਬ੍ਰਦਰ ਦੋ ਭਰਾ ਨੇ, ਇੱਕ ਕੁੜੀ ਹੈ ਇਕੱਲੀ, ਗਿੱਲ ਕਰਕੇ ਨਾਮ ਹੈ। ਇਹਨਾਂ ਤਿੰਨਾਂ ਨੇ ਨਾ ਜਲੂਸ ਕੱਢਿਆ ਪੂਰਾ ਕਾਇਦਾ ਕਾਨੂੰਨ ਦਾ। ਪਹਿਲਾਂ ਸਭ ਤੋਂ ਬੀਬੀ ਐਂਟਰ ਕਰਦੀ ਹੈ, ਉਹ ਕਹਿੰਦੀ ਅੰਮ੍ਰਿਤਪਾਲ ਮਹਿਰੋਂ ਦਾ ਮੈਂ ਕੇਸ ਲੜੂੰ। ਲੜੋ ਬੀਬਾ ਜੀ। ਔਰ ਕਿਹਾ ਪੰਥ ਦੀ ਸੇਵਾ ਕਰੂੰ। ਕਿਹੜਾ ਪੰਥ? ਜਿਹਦੇ ਵਿੱਚ ਅੰਮ੍ਰਿਤਪਾਲ ਵਰਗੇ ਬਲਾਤਕਾਰੀ ਹੋਣ, ਨਿਹੱਥੀ ਕੁੜੀ ਨੂੰ ਮਾਰ ਕੇ ਭਗੌੜੇ ਹੋ ਜਾਣ, ਤੇ ਉਸ ਪੰਥ ਦਾ ਬੀਬੀ ਕੇਸ ਲੜੂ। ਬੀਬੀ ਕੇਸ ਕਿਉਂ ਲੜੂ? ਜਦੋਂ ਪੰਥ ਦੀ ਸੇਵਾ ਕਹਿਤਾ ਵੀ ਅਕਾਊਂਟ ਜਿਹੜਾ, ਖਾਤਾ ਜਿਹੜਾ ਦੇ ਦੇਣਾ ਹੈ ਤੇ ਫਟਾਫਟ ਭਰ ਜਾਣਾ ਉਹ। ਚਲੋ ਕੋਈ ਨਹੀਂ, ਬੀਬੀ ਦਾ ਤਾਂ ਹੁਣ ਕੰਮ ਨਿਬੜ ਗਿਆ, ਉਹਨਾਂ ਨੇ ਕੇਸ ਕਿਸੇ ਨੂੰ ਹੋਰ ਦੇਤਾ। Entry, no entry. ਤੇ ਦੂਜੀ ਐਂਟਰੀ ਹੁੰਦੀ ਹੈ ਜੀ ਵਕੀਲ ਖਾਰਾ, ਸ਼ਾਇਦ ਇਹ ਵਕੀਲ ਅਸਲੀ ਨੇ ਜਿਹੜੇ ਪਰਿਵਾਰ ਵੱਲੋਂ ਕੀਤੇ ਗਏ ਆ। ਤੇ ਤੀਜੀ ਐਂਟਰੀ ਘੁੰਮਣ ਬ੍ਰਦਰ ਭਰਾਵਾਂ ਦੀ ਸੀ। ਅੱਛਾ, ਇਹ ਤਿੰਨ ਵਕੀਲ ਜਿਹੜੇ ਨੇ ਨਾ, ਵੈਸੇ ਪੰਜ ਬੰਦੇ ਹੋ ਗਏ, ਇਹਨਾਂ ਦੀ ਹੁਣ ਆਪਸ ਵਿੱਚ ਲੜੋ ਲੜਾਈ ਹੈ। ਉਹ ਕਹਿੰਦਾ ਤੂੰ ਸਿਆਣਾ, ਉਹ ਕਹਿੰਦਾ ਮੈਂ ਸਿਆਣਾ। ਇੱਕ ਬੀਬੀ ਸੀ, ਉਹ ਕਹਿੰਦੀ ਤੁਸੀਂ ਦੋਨੇ ਸਿਆਣੇ, ਮੈਂ ਪਾਸੇ ਹੋ ਜਾਂਦੀ ਹਾਂ। ਹੁਣ ਇਹ ਵਕੀਲ ਦੇ, ਸੌਰੀ, ਕਾਨੂੰਨ ਦੇ ਰਾਖੇ ਆ ਜੀ। ਕੀ ਕਹਿੰਦੇ ਆ? ਘੁੰਮਣ ਬ੍ਰਦਰ ਤਾਂ ਕਹਿੰਦੇ ਸਾਡੇ ਨਾਲ ਫੋਨ ਤੇ ਗੱਲ ਹੋਈ ਆ, ਅਸੀਂ ਸਰੈਂਡਰ ਕਰਾਵਾਂਗੇ। ਮਤਲਬ ਜਿਹੜੇ ਕ੍ਰਿਮੀਨਲ ਬੰਦੇ ਨੇ ਉਹਨਾਂ ਨਾਲ ਗੱਲਾਂ ਬਾਤਾਂ ਕਰ ਰਹੇ ਨੇ। ਤੇ ਫਿਰ ਕਾਨੂੰਨ ਕਹਿੰਦਾ ਨਹੀਂ ਵੀ ਜੇ ਤੁਹਾਡੇ ਨਾਲ ਕ੍ਰਿਮੀਨਲ ਬੰਦਾ ਗੱਲ ਕਰਦਾ ਵੀ ਪੁਲਿਸ ਨੂੰ ਫੋਨ ਕਰੀਏ? ਕੇਸ ਲੜ ਲਿਓ ਬਾਅਦ ਦੇ ਵਿੱਚ, ਪਹਿਲਾਂ ਫੜਾਓ ਤਾਂ ਸਹੀ। ਅੱਛਾ, ਇੱਕ ਟਿੱਪਣੀ ਹੋਰ ਕਰਤੀ ਇੱਥੇ ਇਹਨਾਂ ਨੇ, ਪਤਾ ਕਹਿੰਦੇ? ਕਹਿੰਦੇ ਉਹ ਜਿਹੜੀ ਬੀਬੀ ਹੈ ਨਾ ਕਮਲ ਕੌਰ, ਉਹਨੇ ਕਹਿੰਦੇ ਸਿੱਖੀ ਅਪਣਾਈ। ਦੱਸਿਓ ਜੀ, ਉਹ ਕਿਹੜੇ ਪਾਸੇ ਸਿੱਖੀ ਅਪਣਾਈ ਸੀ ਉਹਨੇ?
ਫਿਰ ਉਹਨੇ ਸਿੱਖੀ ਦੀਆਂ, ਯਾਨੀ ਕਿ ਧਰਮ ਦੀਆਂ ਧੱਜੀਆਂ ਉਡਾਈਆਂ। ਤੁਹਾਡੇ ਵਿੱਚੋਂ ਕਿਹੜਾ ਬੰਦਾ ਕਹੂਗਾ ਵੀ ਉਹਨੇ ਸਿੱਖੀ ਅਪਣਾ ਲਈ? ਦੱਸੋਗੇ ਇਸ ਚੀਜ਼ ਨੂੰ? ਯਾਨੀ ਕਿ ਦੋਨੇ ਪਾਸੇ ਪਹਿਲਾਂ ਅੱਗ ਲਾਓ, ਫਿਰ ਬੁਝਾਓ। ਇਹ ਉਹ ਲੋਕ ਨੇ। ਪਹਿਲਾਂ ਸਿੱਖਾਂ ਨੂੰ ਭੜਕਾ ਦਿਓ ਵੀ ਹਾਂ, ਇਹਨੇ ਸਿੱਖੀ ਅਪਣਾ ਲਈ ਸੀ, ਫਿਰ ਕਹਦੇ ਉਹ ਗੰਦਗੀ ਪਾਉਂਦੀ ਸੀ। ਵਕੀਲ ਸਾਹਿਬ, ਡਿਗਰੀ ਕੀਤੀ ਹੈ ਯਾਰ, ਮਾੜਾ ਮੋਟਾ ਤਾਂ ਕਿਸੇ ਤਰੀਕੇ ਨਾਲ ਗੱਲ ਕਰ ਲਓ, ਥੋੜ੍ਹਾ ਬਹੁਤਾ ਤਾਂ। ਅੱਛਾ, ਜਿਹੜੇ ਅਸਲੀ ਵਕੀਲ ਮਤਲਬ ਖਾਰਾ ਸਾਹਿਬ ਨੇ, ਕਿਉਂਕਿ ਉਹ ਮੈਂ ਤਾਂ ਕਿਹਾ ਉਹਨਾਂ ਜਿਹੜਾ ਅੰਮ੍ਰਿਤਪਾਲ ਦਾ ਭਾਪਾ ਹੈ, ਮਹਿਰੋਂ ਦਾ ਭਾਪਾ ਹੀ ਕਿਹਾ ਕਰਾਂਗੇ, ਤੇ ਉਹ ਕਹਿੰਦਾ ਮੈਂ ਤਾਂ ਦਿਹਾੜੀ ਕਰਕੇ ਵੇਲਾ ਪੂਰਾ ਕਰਦਾ ਵਾਂ। ਤੇ ਕੁਛ ਉਹਨੇ ਸ਼ਬਦ ਉਦਾਂ ਦੇ ਵਰਤੇ ਜਿਹੜੇ ਮੁਸਲਮ ਲੋਕ ਵਰਤਦੇ ਆ। ਚਲੋ ਉਸ ਪਾਸੇ ਨਹੀਂ ਅਸੀਂ ਜਾਂਦੇ। ਮੈਂ ਤਾਂ ਕਹਿੰਦਾ ਵੀ ਉਹ ਕੇਸ ਖਾਰਾ ਲੜ ਰਿਹਾ। ਉਹ ਕਹਿੰਦਾ ਇਹ ਸਿੰਪਲ ਮਰਡਰ ਹੈ ਜੀ, ਅੰਮ੍ਰਿਤਪਾਲ ਨੇ ਨਹੀਂ ਕੀਤਾ, ਕਿਸੇ ਨੇ ਹੋਰ ਕੀਤਾ ਹੋਣਾ ਹੈ। ਤੇ ਨਾਲ ਹੀ ਉਹਨੇ ਕਹਿਤਾ ਅੰਮ੍ਰਿਤਪਾਲ ਤਾਂ ਪੁਲਿਸ ਕੋਲੇ ਹੋਣਾ ਹੈ, ਭੱਜਿਆ ਭੁੱਜਿਆ ਕੋਈ ਨਹੀਂ, ਉਹਦਾ ਐਨਕਾਊਂਟਰ। ਅੱਛਾ ਲੈ, ਇੱਕ ਗੱਲ ਭੁੱਲੀ ਚੱਲਿਆ ਸੀ, ਚੇਤੇ ਆ ਗਈ ਦੁਬਾਰਾ ਫੇਰ। ਹੁਣ ਕਹਿੰਦੇ amritpalmehron ਦੀ ਜਾਨ ਨੂੰ ਖਤਰਾ ਹੈ, ਉਹਦਾ ਕੋਈ ਐਨਕਾਊਂਟਰ ਨਾ ਕਰ ਦੇ। ਦੇਖੋ, ਖਦਸ਼ਾ ਹੈ ਜੀ ਉਹਨੂੰ, ਉਹਨੂੰ ਡਰ ਹੈ ਜੀ ਕਿਤੇ ਅੰਮ੍ਰਿਤਪਾਲ ਦਾ ਕੋਈ ਐਨਕਾਊਂਟਰ ਨਾ ਕਰ ਦੇ। ਹੁਣ ਜੁੱਤੀ ਦੀ ਘਾਟ ਹੈ ਇਹਨਾਂ ਲੋਕਾਂ ਨੂੰ। ਮੈਂ ਆਪਣੀ ਸ਼ਬਦਾਵਲੀ ਤੇ ਆਵਾਂ ਵੀ ਜਿਹਨੂੰ ਮਾਰ ਕੇ ਗਿਆ ਉਹਦੀ ਕੋਈ ਵੈਲਿਊ ਹੈ ਨਹੀਂ ਯਾਰ। ਜਿਹਨੂੰ ਕਤਲ ਕਰਕੇ ਗਿਆ ਉਹ ਕੀ ਹੈ? ਅੰਮ੍ਰਿਤਪਾਲ ਦੀ ਜਾਨ ਨੂੰ ਖਤਰਾ ਹੈ। ਕਹਿਣਾ ਕੀ ਚਾਹੁੰਦੇ ਹੋ? ਬਹੁਤਾ ਲੰਬਾ ਚੌੜਾ ਨਾ ਬੋਲੀਏ। ਇਹ ਤਿੱਕੜੀ ਦੀ ਗੱਲ ਕੀਤੀ ਆ, ਵਕੀਲਾਂ ਦੀ ਤਿੱਕੜੀ ਦੀ। ਇੱਕ ਤਾਂ ਮੇਰੀ ਭੈਣ ਸੀ, ਉਹ ਗਿੱਲ ਕਰਕੇ ਕੁੜੀ, ਚੱਲ ਇਹਨਾਂ ਨੂੰ ਭਰਾ ਕਹਿ ਲੈਂਦੇ। ਖਾਰਾ ਸਾਹਿਬ ਤੇ ਉਹਨਾਂ ਦਾ ਬੇਟਾ ਤੇ ਘੁੰਮਣ ਬਰਾਦਰ ਆ ਗਏ। ਹੁਣ ਇਹਨਾਂ ਦੀ ਆਪਸ ਵਿੱਚ ਲੜੋ ਲੜਾਈ, ਤੂੰ ਸਿਆਣੀ ਮੈਂ ਸਿਆਣਾ, ਤੇਰੀ ਸੱਸ ਕਪੱਤੀ ਤੇਰੀ ਨੂੰਹ ਕਪੱਤੀ, ਉਹਦੀ ਗੁੱਤ ਉਹਦੇ ਹੱਥ 'ਚ, ਉਹਦੀ ਗੁੱਤ ਉਹਦੇ ਹੱਥ 'ਚ। ਸਾਡੇ ਘੜਾਮ ਚੌਧਰੀ ਬੂਟਾ ਸਿੰਘ ਨੇ ਇਲਜ਼ਾਮ ਲਾਤੇ, ਬੂਟਾ ਸਿੰਘ ਫਲਾਣਾ ਹੈ, ਉਹ ਮੈਨੂੰ ਗਾਲਾਂ ਕੱਢੀ ਜਾਂਦੇ ਆ। ਵੀ ਭਰਾਵੋ, ਅਸੀਂ ਤਾਂ ਆਪਣੇ ਚੈਨਲ ਤੇ ਠੋਕ ਕੇ ਕਹਿਤਾ, ਸ਼ਰੇਆਮ ਕਹਿਤਾ, ਸ਼ਰੇਆਮ ਵੀ ਬੰਦੇ ਦਾ ਪੁੱਤ ਬਣਾ ਕੇ ਛੱਡੂ, ਲੈ ਕੇ ਆਓ ਪੰਜਾਬ। ਆਉਂਦਾ ਨਹੀਂ ਹੁਣ ਉਹ, ਉਹ ਤਾਂ ਗਿਆ ਤੁਹਾਡਾ ਪਤੰਦਰ ਪਾਕਿਸਤਾਨ, ਪਤਾ ਸੀ ਉਹਨੂੰ, ਉਹ ਤਾਂ ਭੱਜ ਗਿਆ। ਮੈਨੂੰ ਤਾਂ ਇਦਾਂ ਲੱਗਦਾ ਵੀ ਕਛਹਿਰਾ ਵੀ ਲਾਹਤਾ ਹੋਣਾ।
ਦਾੜ੍ਹੀ ਕੇਸ ਵੀ ਕਟਾਤੇ ਹੋਣੇ, ਲੱਛਣ ਲੱਗਦੇ ਆ। ਟੋਪੀ ਲੈਣੀ ਆ ਹੁਣ ਉਹਨੇ, ਇੱਥੋਂ ਮੁੱਛਾਂ ਕਟਾਊਗਾ। ਫਿਰ ਉਹ ਪਤਾ ਨਹੀਂ ਹੁਣ ਉੱਥੇ ਅੱਲਾਹੂ ਅਕਬਰ, ਪਤਾ ਨਹੀਂ ਕੀ ਕਹਦੇ, ਤਸਬੀਹ ਤੁਸਬੀਹ ਪਤਾ ਨਹੀਂ ਕੀ ਪਾਉਣੀ ਆ। ਪਤਾ ਨਹੀਂ ਕੋਈ ਉੱਥੇ ਕਾਜੀ ਬਣ ਕੇ ਬਹਿ ਜੇ, ਮੁੱਲਾ ਬਣ ਕੇ ਬਹਿ ਜੇ, ਪਤਾ ਕੋਈ ਨਹੀਂ। ਉਹ ਪਹਿਲਾਂ ਜਿਵੇਂ ਰੀਠਿਆਂ ਨਾਲ ਪੜ੍ਹਾਉਂਦੇ ਸੀ, ਅਲਫਾ ਬੇ ਊੜਾ ਆੜਾ, ਉਹ ਪੜ੍ਹਾਉਣ ਲੱਗ ਜੇ ਕਿਤੇ ਉੱਥੇ। ਤਵਾਰੀ ਥੋੜ੍ਹੀ ਹੈ ਕੋਈ। ਅੱਛਾ, ਮੈਨੂੰ ਮਾੜਾ ਮਾੜਾ ਉਰਦੂ ਆਉਂਦਾ, ਜੇ ਕਿਤੇ ਉਹਨੇ ਕਮੈਂਟ ਕਮੁੰਟ ਕੀਤਾ ਨਾ, ਮੈਂ ਪਛਾਣ ਲੂੰ ਵੀ ਇਹ ਮਹਿਰੋਂ ਖੱਚ ਬਲਾਤਕਾਰੀ ਦਾ ਕਮੈਂਟ ਆ। ਵੈਸੇ ਬੋਲਿਆ ਨਹੀਂ ਸੂਰਮਾ ਹੁਣ ਉਹਦੇ ਦਾ, ਜਿੱਦਣ ਦਾ ਨਾਲ ਦੇ ਸਾਥੀਆਂ ਦੇ ਪਟਾ ਫੇਰਿਆ ਨਾ ਮੂਧੇ ਪਾ ਕੇ, ਉਦੋਂ ਦਾ ਮੁੜ ਕੇ ਨਹੀਂ ਬਿਆਨਬਾਜ਼ੀ ਆਈ। ਅੱਛਾ, ਕਤੀੜਾਂ ਬੋਲ ਰਹੀਆਂ ਨੇ, ਬਹੁਤਿਆਂ ਦੀ ਰਿਕਾਰਡਿੰਗ ਮੈਂ ਕਰ ਲਈ। ਦੱਸੋ ਗਿਆਨੀ ਜੀ ਕਿੱਥੇ ਰਹਿੰਦੇ ਜੇ? ਮੈਨੂੰ ਪਤਾ ਇਹ ਲਗੌੜ ਬੋਲਦੀ ਹੈ ਮਾਝੇ ਤੋਂ। ਕੀ ਕਰਦੇ ਜੇ? ਮੈਨੂੰ ਪਤਾ ਹੈ। ਤੁਸੀਂ ਆਓ ਸਾਨੂੰ ਮਿਲੋ, ਗੱਲ ਕਰਨੀ ਜੇ। ਸਾਡੇ ਨਾਲ ਕੀ ਗੱਲ ਕਰਨੀ ਹੈ? ਜਿਹੜਾ ਤੁਹਾਡਾ ਕੁਛ ਲੱਗਦਾ ਇਹੀ ਕਹਿ ਦਿੰਦੇ ਆ, ਬਾਹਲਾ ਕਾਹਨੂੰ ਬੋਲਣਾ। ਉਹ ਤਾਂ ਭੱਜ ਗਿਆ ਤੁਹਾਨੂੰ ਫਸਾ ਕੇ, ਤੁਹਾਡੇ ਜੂਤ ਫਿਰਾ ਕੇ ਭੱਜ ਗਿਆ ਉਹ ਤਾਂ। ਚਲੋ ਇੱਧਰ ਉੱਧਰ ਨਾ ਹੋਈਏ, ਤਿੱਕੜੀ ਵਾਲੀ ਗੱਲ ਸੁਣਿਓ, ਵਧੀਆ ਲੱਗੀ ਮੈਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।